ਤਰਨਤਾਰਨ ਦੇ ਝਬਾਲ ਨੇੜੇ ਮੁੱਠਭੇੜ ਮਗਰੋਂ ਬਦਮਾਸ਼ ਕਾਬੂ ਕਰ ਲਿਆ ਗਿਆ ਹੈ। ਪੁਲਿਸ ਤੇ ਬਦਮਾਸ਼ ਵਿਚਾਲੇ ਮੁਕਾਬਲਾ ਹੋਇਆ ਹੈ। ਪਿੱਛਾ ਕਰ ਰਹੀ ਪੁਲਿਸ ਤੇ ਬਦਮਾਸ਼ ਨੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਦੀ ਜਵਾਬੀ ਕਾਰਵਾਈ ਦੌਰਾਨ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਵੱਜੀ। ਪੁਲਿਸ ਨੇ ਬਦਮਾਸ਼ ਯੁੱਧਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਯੁੱਧਵੀਰ ਨੇ 5 ਨਵੰਬਰ ਨੂੰ ਵਪਾਰੀ ਨੂੰ ਫੋਨ ਕਰਕੇ 50 ਲੱਖ ਰੁਪਏ ਦੀ ਫਿਰੌਤੀ ਮੰਗੀ ਸੀ। ਬਦਮਾਸ਼ ਦੇ ਕੋਲੋਂ ਪੁਲਿਸ ਨੇ 9 mm ਦਾ ਪਿਸਤੌਲ ਵੀ ਬਰਾਮਦ ਕਰ ਲਿਆ ਹੈ। ਗ੍ਰਿਫਤਾਰ ਯੁੱਧਵੀਰ ਦਾ ਹੈਪੀ ਬਾਬਾ ਗੈਂਗ ਦੇ ਨਾਲ ਸਬੰਧ ਦੱਸਿਆ ਜਾ ਰਿਹਾ ਹੈ। ਤਾਂ ਫਿਲਹਾਲ ਪੁਲਿਸ ਇਸ ਮੁਲਜ਼ਮ ਦੇ ਕੋਲੋਂ ਪੁੱਛਗਿੱਛ ਕਰੇਗੀ, ਹੋਰ ਖੁਲਾਸੇ ਹੋਣ ਦੀ ਵੀ ਪੁਲਿਸ ਨੂੰ ਉਮੀਦ ਹੈ। ਤਾਂ ਯੁੱਧਵੀਰ ਨੇ 5 ਨਵੰਬਰ ਨੂੰ ਵਪਾਰੀ ਨੂੰ ਫੋਨ ਕੀਤਾ। ਫੋਨ ਕਰਕੇ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਤਾਂ ਬਦਮਾਸ਼ ਦੇ ਕੋਲੋਂ ਪੁਲਿਸ ਨੇ 9 mm ਦਾ ਪਿਸਤੌਲ ਵੀ ਬਰਾਮਦ ਕਰ ਲਿਆ ਗਿਆ ਹੈ। ਤਰਨ ਤਾਰਨ ਦੇ ਝਬਾਲ ਨੇੜੇ ਮੁੱਠਭੇੜ ਹੋਈ ਹੈ, ਤਾਂ ਜਿਸ ਦੇ ਵਿੱਚ ਇੱਕ ਬਦਮਾਸ਼ ਨੂੰ ਪੁਲਿਸ ਨੇ ਕਾਬੂ ਕਰ ਲਿਆ ਗਿਆ ਹੈ।
5 ਨੰਬਰ ਵਾਲਾ ਫਾਇਰਿੰਗ ਵਾਲਾ ਮਸਲਾ ਹੈ ਜਿਹੜਾ ਗੁਰਮੁਖ ਸਿੰਘ ਤੇ ਕੀਤਾ ਸੀਗਾ, ਵਾਹਿਗੁਰੂ ਸਿੰਘ ਤੇ ਕੀਤਾ ਸੀਗਾ, ਉਹ ਤਾਂ ਬਿਲਕੁਲ ਕਲੀਅਰ ਹੈ ਜੀ। ਉਹਦੇ ਵਿੱਚ ਇਹ ਮੇਨ ਸ਼ੂਟਰ ਸੀਗਾ ਜਿਹਦਾ ਵੀਡੀਓ ਦੇ ਵਿੱਚ ਵੀ ਆਉਂਦਾ ਹੈ। ਇਹਦੇ ਸੰਬੰਧ ਦੇ ਵਿੱਚ 155 ਨੰਬਰ FIR ਜਿਹੜੀ ਹੈ ਉਹ ਵੀ ਦਰਜ ਹੈ। ਪੁਲਿਸ ਵੱਲ 4 ਫਾਇਰ ਕੱਢੇ, ਜਿਹੜੇ ਕਿ ਪੁਲਿਸ ਦੀ ਗੱਡੀ ਤੇ 2 ਫਾਇਰ ਲੱਗੀਆਂ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤੇ ਇੱਕ ਜਿਹੜੀ ਫਾਇਰ ਹੈ ਇਹ ਜਿਹੜਾ ਜੋਧਵੀਰ ਹੈ ਉਹਦੀ ਲੱਤ ਤੇ ਲੱਗੀ ਹੈ, ਉਹਦੇ ਵਿੱਚ ਇੰਜਰਡ ਹੋਇਆ ਹੈ ਤੇ ਇਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ ਹੈ। ਮੁਜਰਮ ਦਾ ਫਾਇਰ ਹੈ ਜੋਧਵੀਰ ਸਿੰਘ ਉਰਫ ਜੋਧਾ, ਜਿਹੜਾ ਕਿ ਦੀਨ ਅਲਾਦੀਨਪੁਰ ਦਾ ਰਹਿਣ ਵਾਲਾ ਹੈ। ਇਹ ਜਿਹੜਾ ਪੂਰਾ ਗੈਂਗ ਹੈ, ਇੱਕ ਹੈਪੀ ਬਾਬਾ ਕਰਕੇ ਗੈਂਗਸਟਰ ਹੈ ਜਿਹੜਾ ਕਿ ਜੇਲ੍ਹ ਦੇ ਵਿੱਚ ਹੈ, ਉਹਦੇ ਕਹਿਣ ਤੇ ਸਾਰਾ ਦਾ ਸਾਰਾ ਅੰਜਾਮ ਫਾਇਰਿੰਗ ਦਿੱਤਾ ਗਿਆ ਸੀਗਾ। ਇਹਦੇ ਸੰਬੰਧ ਦੇ ਵਿੱਚ ਆਪਾਂ ਜਿਹੜੀ ਇਹ ਗੈਂਗ ਦੇ 3 ਮੈਂਬਰ ਪਹਿਲਾਂ ਹੀ ਅਸੀਂ ਅਰੈਸਟ ਕਰ ਚੁੱਕੇ ਹਾਂ। ਇਹ ਅੱਜ ਜਿਹੜਾ ਮੇਨ ਸ਼ੂਟਰ ਹੈ ਅੱਜ ਕਾਬੂ ਆਇਆ ਸੀਗਾ ਤੇ ਬਾਕੀ ਜਿਹੜੇ ਸ਼ੂਟਰ ਹੈ ਉਹਨਾਂ ਦੀ ਪਹਿਚਾਣ ਹੋ ਗਈ ਹੈ ਤੇ ਸਾਡੀ ਪੁਲਿਸ ਪਾਰਟੀ ਉਹਨਾਂ ਦੇ ਮਗਰ ਲੱਗੀ ਹੋਈ ਹੈ।